ਕੀ ਇੱਕ 23 ਸਾਲ ਦਾ ਲੜਕਾ ਹੈਗਾ ਗਲ ਦੇ ਵਿੱਚ ਪਰਨਾ ਪਾਇਆ ਹੋਇਆ ਸੀ ਤੇ ਨਾਲੇ ਜਲੀ ਹੋਈ ਅੱਗ ਅੱਗ ਸੜੀ ਅੱਗ ਸੜੀ ਲਾਸ਼ ਸੀ ਉਹਦੇ ਕੋਲ ਇਹਨਾਂ ਦੀ ਕੋਈ ਵੀਡੀਓ ਸੀਗੀ ਗੁਰਬਾਜ਼ਾ ਤੇ ਉਹਦੇ ਤੇ ਉਹਦੀ ਗਰਲਫ੍ਰੈਂਡ ਸੀਗੀ ਉਹ ਵੀ ਵੀਡੀਓ ਸੀ ਕੋਈ ਇਹਦੇ ਫੋਨ ਦੇ ਵਿੱਚ ਸੋ ਉਹਦੇ ਰਿਗਾਰਡਿੰਗ ਇਹਨਾਂ ਦਾ ਡਿਸਕਿਊਟ ਹੋਇਆ ਤੇ ਜਿਹੜੇ ਗੁਰਲਾਲ ਤੇ ਓਂਕਾਰ ਆਹ ਪੈ ਗਏ ਉਹਨੂੰ ਕੱਲ ਇਹਨਾਂ ਦੇ ਪਿੰਡੋਂ ਸੈਦੋਂ ਤਰ੍ਹਾਂ-ਤਰ੍ਹਾਂ ਦੇ ਵਿੱਚ ਪੈਂਦਾ ਹੈ ਉੱਥੋਂ ਹੀ ਸਾਨੂੰ ਜਿਹੜਾ ਮ੍ਰਿਤਕ ਦਾ ਮੋਟਰਸਾਈਕਲ ਵੀ ਤੇ ਫੋਨ ਵੀ ਉੱਥੋਂ ਹੀ ਰਿਕਵਰ ਹੋਇਆ ਜਿਵੇਂ ਆਪਾਂ ਨੂੰ ਪਤਾ ਹੀ ਹੈ ਜੀ ਕੱਲ ਸਾਨੂੰ ਇੱਕ ਪਰਸੋ ਰਾਤੀ ਸਾਨੂੰ ਇੱਕ ਲੇਟ ਨਾਈਟ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ 22-23 ਸਾਲ ਦਾ ਲੜਕਾ ਹੈਗਾ ਉਹਦੀ ਡੈੱਡ ਬੋਡੀ ਜਿਹੜਾ ਸਿੰਗਾ ਵਾਲਾ ਡਰੇਨ ਹੈ ਉੱਥੇ ਪਈ ਹੈਗੀ ਹੈ ਮੌਕੇ ਤੇ ਇਮੀਡੀਏਟਲੀ ਜਿਹੜੀਆਂ ਪੁਲਿਸ ਦੀਆਂ ਟੀਮਾਂ ਮੋਗਾ ਪੁਲਿਸ ਦੀਆਂ ਟੀਮਾਂ ਨੇ ਉਹਨਾਂ ਨੂੰ ਰਸ਼ ਕੀਤਾ ਗਿਆ ਡੀਐਸਪੀ ਸਿਟੀ ਡੀਐਸਪੀ ડી ਸਾਹਿਬ ਇੰਚਾਰਜ ਹੋਈ ਹੈ ਐਫਐਚਓ ਚੜ੍ਹੇ ਉਹਨਾਂ ਦੀ ਇਮੀਡੀਏਟਲੀ ਟੀਮਾਂ ਨੂੰ ਪ੍ਰੈਸ ਕਰਕੇ ਸਭ ਤੋਂ ਪਹਿਲਾਂ ਮੌਕੇ ਤੇ ਜਾ ਕੇ ਪਛਾਣ ਕੀਤੀ ਗਈ ਬੋਡੀ ਵੀ ਇਹ ਉਹਦੇ ਵਿੱਚ ਪਛਾਣ ਜਿਹੜੀ ਹੈਗੀ ਉਹ ਗੁਰਮukh ਸਿੰਘ ਦੀ ਹੋਈ ਜਿਹੜਾ ਕਿ ਪਿੰਡ ਸਿੰਘਾਂ ਵਾਲਾ ਵੀ ਰਹਿਣ ਵਾਲਾ ਸੀ ਉੱਥੋਂ ਅਧਕ ਕਿਲੋਮੀਟਰ ਦੂਰ ਪਿੰਡ ਹੈ ਉੱਥੋਂ ਦਾ ਰਹਿਣ ਵਾਲਾ ਸੀ ਤੋਂ ਜਦੋਂ ਅਸੀਂ ਇਹ ਬਿਲਕੁਲ ਬਲਾਈਂਡ ਮਰਡਰ ਸੀਗਾ ਵੀ ਅ ਗੱਲ ਦੇ ਵਿੱਚ ਪੜਨਾ ਪਾਇਆ ਹੋਇਆ ਸੀ ਤੇ ਨਾਲੇ ਜਲੀ ਹੋਈ ਅ ਅ ਅ ਅ ਅ ਸੜੀ ਅ ਸੜੀ ਲਾਸ਼ ਸੀ ਤੇ ਉੱਥੋਂ ਮੌਕੇ ਤੋਂ ਸਾਨੂੰ ਕੋਈ ਉਹਦਾ ਫੋਨ ਵਗੈਰਾ ਜਾਂ ਕੁਝ ਵੀ ਬਰਾਮਦ ਨਹੀਂ ਹੋਇਆ ਸੋ ਬਿਲਕੁਲ ਬਲਾਈਂਡ ਸੀ ਤੋਂ ਜਦੋਂ ਅਸੀਂ ਕਾਲ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਮੈਂ ਖੁਦ ਵੀ ਮੌਕੇ ਤੇ ਗਿਆ ਸਾਡੀ ساری ਟੀਮ ਮੌਕੇ ਉੱਤੇ ਕੀਤਾ ਪ੍ਰੋਪਰ ਅਸੀਂ ਆਪਣੇ ਟੈਕਨੀਕਲੀ ਤੇ ਨਾਲ ਹਿਊਮਨ ਸਰਚਸ ਲਗਾ ਕੇ ਅ ਇਹ ਮੁਕਦਮਾ ਸੀ ਟਰੇਸ ਕਰ ਲਿਆ ਸੋ ਤੁਹਾਨੂੰ ਜਿਹੜੇ ਤਿੰਨ ਦੋਸ਼ੀ ਇਹਦੇ ਵੀ ਫਿਗਰ ਆਊਟ ਹੋਏ ਨੇ ਜਿਹਦੇ ਨਾਮ ਗੁਰਬਾਵਾ ਗੁਰਲਾਲ ਤੇ ਓੰਕਾਰ ਹੈਗੇ ਨੇ ਸੋ ਬੇਸਿਕਲੀ ਜਿਹੜਾ ਗੁਰਬਾਵਾ ਹੈਗਾ ਉਹ ਇਹਨਾਂ ਫਰੈਂਡ ਸੀਗਾ ਮਿੱਤਰ ਸੀ ਜਿਹਦੀ ਡੈਥ ਹੋਈ ਉਹਦਾ ਸੋ ਲੋਕਲ ਉਹਦੇ ਕੋਲ ਇਹਨਾਂ ਦੀ ਕੋਈ ਵੀਡੀਓ ਸੀਗੀ ਗੁਰਬਾਵਾ ਤੇ ਉਹਦੀ ਕੋਈ ਉਹਦੀ ਗਰਲਫ੍ਰੈਂਡ ਸੀਗੀ ਉਹਦੀ ਵੀਡੀਓ ਸੀ ਕੋਈ ਉਹਦੇ ਫੋਨ ਦੇ ਵਿੱਚ ਸੋ ਉਹਦੇ ਰਿਗਾਰਡਿੰਗ ਇਹਨਾਂ ਦਾ ਡਿਸਪਿਊਟ ਹੋਇਆ ਤੇ ਇਹਨਾਂ ਨੇ ਪਹਿਲਾਂ ਗੁਰਬਾਵਾ ਨੇ ਆਪਣੇ ਦੋ ਹੋਰ ਦੋਸਤ ਗੁਰਲਾਲ ਤੇ ਓੰਕਾਰ ਗੁਰਲਾਲ ਬੇਸਿਕਲੀ ਇਹਨਾਂ ਦਾ ਦੋਸਤ ਹੀ ਓੰਕਾਰ ਆ ਕੇ ਗੁਰਲਾਲ ਦਾ ਦੋਸਤ ਸੀ ਤੋ ਇਹਨੇ ਉਹਨਾਂ ਨਾਲ ਗੱਲ ਸ਼ੇਅਰ ਕੀਤੀ ਕਿ ਮੈਂ ਇਹ ਪ੍ਰੋਬਲਮ ਦੇ ਵਿੱਚ ਹੈ ਗਿਆ ਫਿਰ ਇਹਨਾਂ ਨੇ ਪਲਾਨ ਬਣਾਇਆ ਕਿ ਆਪਾਂ ਉਹਨੂੰ ਇਸ ਤਰ੍ਹਾਂ ਉਹਦਾ ਮਰਡਰ ਕਰੀਏ ਤੋ ਅਲਟੀਮੇਟਲੀ 15 ਤਰੀਕ ਨੂੰ ਜਦੋਂ ਸ਼ਾਮ ਨੂੰ ਗਿਆ ਕਿ ਉੱਥੇ ਇਹਨੇ ਪਹਿਲਾਂ ਇਹਨਾਂ ਨੇ ਧਾਰੂ ਤੇ ਜਿਹੜਾ ਲਿਕਰ ਕੰਜ਼ੂਮ ਕੀਤੀ ਸੀ ਮੌਕੇ ਤੇ ਜਾ ਕੇ ਕਿ ਚਾਰਾਂ ਬੰਦਿਆਂ ਨੇ ਤਿੰਨ ਤਿੰਨੋਂ ਦੋਸ਼ੀ ਨੇ ਤੇ ਚੌਥਾ ਜਿਹੜੀ ਡੈਥ ਹੋਈ ਉਸ ਤੋਂ ਬਾਅਦ ਫਿਰ ਇਹਨਾਂ ਨੇ ਜਦੋਂ ਉਹ ਅੰਡਰ ਇਨਫਲੂਐਂਸ ਆਲਕੋਹਲ ਸੀਗਾ ਉਹਨੂੰ ਕੁਝ ਪਤਾ ਨਹੀਂ ਚੱਲ ਰਿਹਾ ਠੀਕ ਹੈ ਤਾਂ ਫਿਰ ਉਸੇ ਇਨਫਲੂਐਂਸ ਦੇ ਵਿੱਚ ਇਹਨਾਂ ਨੇ ਉਹਦਾ ਮੌਜੂਦ। ਗਲਤਨ ਗੁਰਬਾਵਾ ਦੀ ਸੀਗੀ ਤੇ ਗੁਰਮੁਖਪੁਰ ਵੀਡੀਓ ਵੀ ਜੀ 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 ਇਸ ਤਰ੍ਹਾਂ ਹਾਂ ਕਿਸੇ ਬਾਸ਼ ਨੂੰ ਬੁਲਾਇਆ ਗਿਆ ਬੇਸਿਕਲੀ ਐਵੀਡੈਂਸ ਡਿਸਟਰੋਏ ਕਰਨ ਲਈ ਕਿ ਉਹਦੀ ਆਇਡੈਂਟੀਟੀ ਖਤਮ ਹੋ ਜਾਏ ਉਹਦੇ ਲਈ ਜਲਾਣ ਦੀ ਕੋਸ਼ਿਸ਼ ਕੀਤੀ ਗਈ ਜਿਹੜਾ ਆਪਣਾ ਇਹ ਗੁਰਬਾਵਾ ਹੈਗਾ ਇਹਦੇ ਵੱਲੋਂ ਜਲਾਣ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਜਿਹੜੇ ਗੁਰਲਾਲ ਤੇ ਓਂਕਾਰ ਆ ਫਿਰ ਜਦੋਂ ਇਹਨਾਂ ਨੂੰ ਕੱਲ ਇਹਨਾਂ ਦੇ ਪਿੰਡੋਂ ਸੈਦੋਂ ਤਰ੍ਹਾਂ-ਤਰ੍ਹਾਂ ਦੇ ਵਿੱਚ ਪੈਂਦਾ ਉੱਥੋਂ ਹੀ ਸਾਨੂੰ ਜਿਹੜਾ ਮ੍ਰਿਤਕ ਦਾ ਮੋਟਰਸਾਈਕਲ ਵੀ ਤੇ ਫੋਨ ਵੀ ਉੱਥੋਂ ਹੀ ਰਿਕਵਰ ਹੋਇਆ ਉਸ ਨੂੰ ਕਿਵੇਂ ਪਤਾ ਲੱਗਿਆ ਵੀ ਉਸਨੇ ਕਿਵੇਂ ਸਰੀਰ ਪਤਾ ਲੱਗਿਆ ਦੇਖੋ ਜਿਵੇਂ ਮੈਂ ਪਹਿਲਾਂ ਕਿਹਾ ਕਿ ਇਹਦੇ ਵਿੱਚ ਕੰਬਾਈਨਡ ਹੈ ਜੀ ਦੋਨੋਂ ਟੈਕਨੀਕਲੀ ਵੀ ਤੇ ਹਿਊਮਨ ਇੰਟੈਲੀਜੈਂਸ ਵੀ ਟੈਕਨੀਕਲੀ ਤਾਂ ਜਿਵੇਂ ਮੈਂ ਜ਼ਿਆਦਾ ਤ ਨਹੀਂ ਦੱਸਦਾ ਕਿ ਵੀ ਇਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਬਟ ਫਿਰ ਵੀ ਸੀਸੀਟੀਵੀ ਕੈਮਰਾਸ ਤੋਂ ਸਾਨੂੰ ਪਤਾ ਚੱਲ ਗਿਆ ਕਿ ਜਿਹੜਾ ਮ੍ਰਿਤਕ ਸੀਗਾ ਉਹਦੇ ਪਿੱਛੇ ਇੱਕ ਬੰਦਾ ਬੈਠ ਕੇ ਜਾ ਰਿਹਾ ਹੈ ਫਿਰ ਜਦੋਂ ਅਸੀਂ ਮੌਕੇ ਦੀ ਸਾਰੀ ਪੜਤਾਲ ਕੀਤੀ ਸਾਨੂੰ ਉਹਦੇ ਬਾਰੇ ਦੋਸਤ ਬਾਰੇ ਪਤਾ ਚੱਲਿਆ ਤੇ ਕੁਝ ਟਿਪ ਸਾਨੂੰ ਇਨਫੋਰਮੇਸ਼ਨ ਟੈਕਨੀਕਲੀ ਵੀ ਹਾਸਲ ਹੋ ਗਈ ਤੇ ਹਿਊਮਨ ਇੰਟਰਵਿਊ ਹਾਂਜੀ ਇਹਨੂੰ ਬੰਦੇ ਰੈਸਟਿੰਗ ਪਹਿਲਾਂ ਮਾਰਿਆ طرف ਤੋਂ ਉੱਛੇ ਜਗ੍ਹਾ ਤੋਂ ਸਪੌਟ ਤੋਂ ਜੀ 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 ਉੱਥੇ ਜੀ ਜੀ ਉੱਥੇ ਗੁਰਲਾਲ ਨਹੀਂ ਕਪੂ ਦੇ ਨਾਲ ਇਹਦਾ ਗਲਾ ਵੱਡੇ ਗੁਰਬਾਵਾ ਗੁਰਬਾਵਾ ਗੁਰਲਾਲ ਸੌਰੀ ਗੁਰਲਾਲ ਜਿਹੜਾ ਸੈਕੰਡ ਡੋਸ਼ੀ ਹੈ ਗੁਰਲਾਲ ਉਤੋਂ ਹੀ ਕਿ ਕਰਪਚਰ ਰਿਕਵਰ ਹੋਇਆ ਉਹ ਵੀ ਮੈਂ ਸ਼ੈਲਰ ਕੋਲ ਕੰਮ ਕਰਦਾ ਜੀ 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 ਸ਼ੈਲਰ ਦੇ ਵਿੱਚ ਇਹ ਪਹਿਲਾਂ ਐਕਚੁਅਲੀ ਇਹਨਾਂ ਦੀ ਐਸੋਸੀਏਸ਼ਨ ਵੀ ਤਾਂ ਹੀ ਹੋਈ ਸੀ ਕਿ ਜਿਹੜਾ ਗੁਰਬਾਵਾ ਹੈਗਾ ਤੇ ਗੁਰਲਾਲ ਹੈ ਇਹ ਦੋਨੋਂ ਇਕੱਠੇ ਸ਼ੈਲਰ 'ਚ ਕੰਮ ਕਰਦੇ ਸੀ ਜੀ ਜੀ ਸਿੰਘਾਂਵਾਲਾ ਘਰਾਣੇ ਉੱਥੇ ਹੈਗਾ ਉੱਥੇ ਇਕੱਠੇ ਕੰਮ ਕਰਦੇ ਸੀ ਤੇ ਫਿਰ ਤਾਂ ਹੀ ਇਹਨੇ ਗੁਰਬਾਵਾ ਨੇ ਗੁਰਲਾਲ ਨਾਲ ਸ਼ੇਅਰ ਕੀਤੀ ਤੇ ਫਿਰ ਮੁੜ ਕੇ ਇਹਨਾਂ ਨੇ ਇਹ ਪਲਾਨ ਨਾ ਗੁਰਿਸਤਾਰੀ ਵੀ ਕੀ ਦੇਖ ਲਈਏ ਉਹ ਨਹੀਂ ਰਿਸਤਾਰੀ ਨਹੀਂ ਕੋਈ ਰਿਸਤਾਰੀ ਇਹ ਕਿਉਂਕਿ ਇਕੱਠੇ ਕੰਮ ਕਰਦੇ ਸੀਗੇ ਤਾਂ ਇੱਕ ਦੂਜੇ ਨੂੰ ਜਾਣਦੇ ਸੀ ਜਿਹੜਾ ਓੰਕਾਰ ਹੈ ਉਹ ਅੱਗੇ ਗੁਰਲਾਲ ਦਾ ਫਰੈਂਡ ਸੀਗਾ ਸਰ ਜਿਹੜੀ ਵੀਡੀਓ ਵਾਲਾ ਈਸ਼ੂ ਆਇਆ ਸੋ ਅਮੰਨ ਕਿੰਨੇ ਦਿਨ ਪਹਿਲਾਂ ਇਹ ਵੀਡੀਓ ਬਣੀ ਹੈ ਜਿੰਨੂੰ ਲੈ ਕੇ ਇਹਨਾਂ ਦੋਨਾਂ ਚੋਂ ਸਕੂਲ ਪੈਦਾ ਹੋਇਆ ਉਦ ਚੈੱਕ ਕਰ ਲੈਣੇ ਜੀ ਉਹਨੂੰ ਐਗਜ਼ੈਕਟਲੀ ਕੀ ਹੋਇਆਗਾ ਉਹ ਰਮਾਨ ਲੈ ਕੇ ਸਤਿ ਲੱਗ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਉਹ ਹਾਂ ਕਿਤੇ ਕੋਈ ਬਾਵਾਂ ਦੇ ਫਰੈਂਡ ਸੀ ਜੀ ਉਹ ਕਿੱਥੋਂ ਜੀ ਚੰਗੜੀ ਸੀ ਕਿ ਨਹੀਂ ਉਹ ਦੇਖੋ ਜੀ ਉਹ ਅਸੀਂ ਆਇਡੈਂਟੀਟੀ ਡਿਸਕਲੋਜ਼ ਨਹੀਂ ਕਰ ਸਕਦੇ ਉਹ ਜਿਹੜਾ ਇਸ ਅ ਪਾਰਟ ਆਫ ਇਨਵੈਸਟੀਗੇਸ਼ਨ